babushahi times ਸਭ ਦਾ ਸਵਾਗਤ ਹੈ। ਅਹ ਮੈਂ baljitballi, editor babushahi network. ਕੱਲ੍ਹ ਦੀ ਇੱਕ ਬਹੁਤ ਹੀ ਅ, ਅਫਸੋਸਨਾਕ ਮੰਦਭਾਗੀ ਘਟਨਾ ਕਹਿ ਸਕਦੇ ਹਾਂ ਕਿ ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ HarjinderSinghDhami ਹੋਰਾਂ ਨੇ ਇੱਕ ਆਡੀਓ ਦੇ ਵਿੱਚ ਗੱਲਬਾਤ ਕਰਦੇ ਹੋਏ ਕਿਸੇ ਨਾਲ Bibi Jagir Kaur, ਅ, ਜਿਹੜੇ ਕਿ ਸਾਬਕਾ ਪ੍ਰਧਾਨ ਨੇ ਐਸਜੀਪੀਸੀ ਦੇ, ਉਹਨਾਂ ਦੇ ਬਾਰੇ ਬੜੇ ਅਪਸ਼ਬਦ ਬੋਲੇ, ਮਾੜੀ ਭਾਸ਼ਾ ਵਰਤੀ ਤੇ ਬੜਾ ਹਲਕਾ ਕਿਸਮ ਦਾ ਉਹਦਾ ਸੀ ਔਰ ਮਤਲਬ ਗਾਲਾਂ ਵਰਗੀ ਭਾਸ਼ਾ ਜਿਹੜੀ ਉਹਨਾਂ ਨੇ ਵਰਤੀ ਬਿਲਕੁਲ। ਤੇ ਉਸ ਬਾਰੇ ਅ, ਬਹੁਤ ਵਿਵਾਦ ਵਿਵਾਦ ਹੋਇਆ, ਚਰਚਾ ਚੱਲ ਰਹੀ ਹੈ। ਤੇ ਵੈਸੇ ਅ, ਧਾਮੀ ਹੋਰਾਂ ਨੇ ਆਪਣੀ ਵੀਡੀਓ ਪਾ ਕੇ ਇੱਕ ਮਾਫੀ ਵੀ ਮੰਗੀ ਹੈ। ਉਹਨਾਂ ਨੇ ਕਿਹਾ ਕਿ ਮੈਨੂੰ ਮਾਫੀ, ਅਪੋਲੋਜੀ ਕੀਤੀ ਹੈ ਉਹਨਾਂ ਨੇ, ਤੇ ਨਾਲ ਹੀ ਉਹਨਾਂ ਨੇ ਇਹ ਕਿਹਾ ਮੈਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਲਿਖ ਕੇ ਵੀ ਦਿੱਤਾ ਖਿਮਾ ਜਾਚਨਾ ਵਾਸਤੇ। ਸੋ ਮ- ਬਹੁਤ ਹੀ ਮਤਲਬ ਅ, ਜਿਹੜੀ ਹੈ ਅ, ਮਤਲਬ ਇਸ- ਕਿਸੇ ਦੇ ਸਮਝੋਂ ਬਾਹਰ ਹੀ ਲੱਗ ਰਹੀ ਹੈ ਵੀ ਇਹ ਇੱਕ ਐਸਜੀਪੀਸੀ ਦੀ ਪ੍ਰਧਾਨ ਦੇ ਅਹੁਦੇ ਤੇ ਇਸ ਤਰ੍ਹਾਂ ਦੀ ਧਾਰਮਿਕ ਸ਼ਖਸੀਅਤ ਵੱਲੋਂ ਇਹੋ ਜਿਹੀ ਸ਼ਬਦਾਵਲੀ ਵਰਤਣੀ। ਤੇ Bibi Jagir Kaur ਸਾਡੇ ਨਾਲ ਨੇ। ਅ, ਬੀਬੀ ਜੀ ਤੋਂ ਉਹਨਾਂ ਦਾ ਜਿਹੜਾ ਪ੍ਰਤੀਕਰਮ ਜਾਣਨਾ ਚਾਹਾਂਗੇ। ਅ, ਬੀਬੀ ਜੀ, ਅ, ਤੁਸੀਂ ਮੇਰੇ ਖਿਆਲ ਸ਼ਾਇਦ ਸੁਣੀ ਹੋਵੇ ਆਡੀਓ, ਮੈਨੂੰ ਨੀ ਪਤਾ ਹੁਣ ਤੁਸੀਂ ਸੁਣੀ ਹੈ ਕਿ ਨਹੀਂ, ਪਰ ਅਸੀਂ ਤਾਂ ਸੁਣੀ ਹੈ ਤੇ ਸਾਨੂੰ ਤਾਂ ਬਹੁਤ ਹੀ ਅਫਸੋਸ ਹੋਇਆ ਇਸ ਗੱਲ ਦਾ।
ਜੀ।
ਤੁਹਾਨੂੰ ਕਿਵੇਂ ਲੱਗਿਆ, ਕੀ ਚ-
ਦੇਖੋ, ਅਫਸੋਸ ਕੀ, ਮੈਨੂੰ ਤੇ ਇਸ ਗੱਲ ਦੇ ਉੱਤੇ ਬੜੀ ਸ਼ਰਮ ਮਹਿਸੂਸ ਹੋ ਰਹੀ ਹੈ ਕਿ ਉਹ ਜਿਹੜੇ ਸਾਡੀ ਸਿੱਖ ਕੌਮ ਦੀ ਪਾਰਲੀਮੈਂਟ ਕਹਾਉਂਦੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਅੱਜ ਉਸ ਮਹਾਨ ਪਦਵੀ ਦੇ ਉੱਤੇ ਬੈਠਾ ਜਿਹੜਾ ਮਨੁੱਖ ਹੈ, ਉਹਨੇ ਕਮ ਸੇ ਕਮ ਉਸ ਕੁਰਸੀ ਦੀ ਲਾਜ ਤੇ ਰੱਖ ਲੈਂਦਾ,
ਜੀ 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 ਹੂੰ ਜੀ
ਕਮ ਸੇ ਕਮ ਕੌਮ ਦੀ ਇੱਜ਼ਤ ਨੂੰ ਤੇ ਵੇਖਦਾ।
ਜੀ
ਅੱਜ ਕੇਵਲ ਸਿੱਖ ਕੌਮ ਦੇ ਨਹੀਂ
ਹੂੰ
ਹਿਰਦੇ ਵਲੂੰਧਰੇ ਗਏ, ਕਿਉਂਕਿ ਮੈਂ ਦੇਖ ਰਹੀ ਹਾਂ ਬਹੁਤ ਸਾਰੇ ਸਿੱਖ ਕੌਮ ਦੀਆਂ ਮਹਾਨ ਸ਼ਖਸੀਅਤਾਂ ਵੀ, ਪ੍ਰਚਾਰਕ ਵੀ, ਜਾਂ ਵੱਖ-ਵੱਖ ਜਥੇਬੰਦੀਆਂ, ਸਿੱਖ ਜਥੇਬੰਦੀਆਂ, ਉਹ ਇੰਨੇ ਰੋਹ 'ਚ ਆਈਆਂ ਨੇ, ਇੰਨਾ ਉਹਨਾਂ ਨੇ ਮਹਿਸੂਸ ਕੀਤਾ ਕਿ ਸਾਡੀ ਉਸ ਸੰਸਥਾ ਨੂੰ ਅੱਜ ਕਿੰਨਾ ਅਪਮਾਨਿਤ ਹੋਣਾ ਪੈ ਰਿਹਾ।
ਜੀ ਹਾਂਜੀ ਜੀ
ਅੱਜ ਇੱਕ ਇੱਕ ਮੁਲਾਜ਼ਮ ਜਿਹੜਾ ਉਹ ਪਰੇਸ਼ਾਨ ਹੈ ਕਿ ਅਸੀਂ ਕਿਹੜੇ ਮੂੰਹ ਦਿਖਾਉਣ ਜੋਗੇ ਰਹਿ ਗਏ ਲੋਕਾਂ ਦੇ ਵਿੱਚ, ਕਿ ਅੱਜ ਦੁਨੀਆ ਭਰ ਦੇ ਲੋਕ ਜਿਹੜੇ ਕਹਿੰਦੇ ਸੀ ਇਹ ਕੁਰਸੀ ਬੜੀ ਮਹਾਨ ਹੈ, ਇਹ ਸੰਸਥਾ ਬੜੀ ਮਹਾਨ ਹੈ, ਅੱਜ ਉਸ ਸੰਸਥਾ ਦੇ ਮੁਖੀ ਨੇ ਉਸ ਸੰਸਥਾ ਦਾ ਜਲੂਸ ਕੱਢ ਕੇ ਰੱਖ ਦਿੱਤਾ ਤੇ ਸਿੱਖ ਕੌਮ ਦੀ ਸੋਚ ਨੂੰ ਇਹਨੇ ਅੱਜ ਕਿੱਥੇ ਤੱਕ ਪਹੁੰਚਾ ਦਿੱਤਾ ਕਿ ਜਿਹਨੂੰ ਲੋਕ ਲੋਕ ਜਿਹੜੇ ਸੀ ਸਤਿਕਾਰ ਕਰਦੇ ਸੀ, ਅੱਜ ਉਹ ਇਹਨੂੰ ਨਫ਼ਰਤ ਨਾਲ ਦੇਖਣ ਲੱਗ ਪਏ, ਅੱਜ ਨਫ਼ਰਤ ਦੀ ਭਾਵਨਾ ਨਾਲ ਉਹਨੂੰ ਗਾਲਾਂ ਕੱਢ ਰਹੇ।
ਹੂੰ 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 ਹਾਂਜੀ ਹੂੰ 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 ਜੀ
ਔਰ ਮੈਂ ਸਮਝਦੀ ਹਾਂ ਕਿ ਮੈਂ ਤੇ ਪਹਿਲਾਂ ਤੋਂ ਜਾਣਦੀ ਸੀ ਮੈਨੂੰ ਪਤਾ ਸੀਗਾ ਕਿ ਇਸ ਵਿਅਕਤੀ ਦੀ ਔਕਾਤ ਕਿੰਨੀ ਕੁ ਹੈ।
ਅੱਛਾ।
ਅੱਜ ਉਹਨੇ ਆਪਣੀ ਔਕਾਤ ਦਿਖਾ ਦਿੱਤੀ।
ਤੁਹਾਡੇ ਤੁਹਾਡਾ ਵਾਹ ਪਹਿਲਾਂ ਪੈਂਦਾ ਰਿਹਾ ਇਹਨਾਂ ਨਾਲ ਪਹਿਲਾਂ?
ਮੈਂ ਤੇ ਤਕਰੀਬਨ ਛਿਆਨਵੇਂ ਤੋਂ ਲੈ ਕੇ ਜੀ ਮੇਰੇ ਨਾਲ ਮੈਂਬਰ ਨੇ, ਔਰ ਮੈਂਬਰ ਦੇ ਸਮੇਂ 'ਚ ਵੀ ਮੈਂ ਜਾਣਦੀ ਹਾਂ ਕਿ ਇਹਦਾ ਲੋਕਾਂ ਨਾਲ ਕਿੰਨਾ ਕੁ ਸਲੂਕ ਵਧੀਆ ਸੀਗਾ।
ਜੀ। ਅੱਛਾ।
ਸ਼੍ਰੋਮਣੀ ਕਮੇਟੀ ਦੇ ਵਿੱਚ ਮੇਰੇ ਨਾਲ ਚੀਫ ਸੈਕਟਰੀ ਰਹੇ ਹੈ, ਔਰ ਇੱਕ ਇੱਕ ਮੁਲਾਜ਼ਮ ਇਸ ਤੋਂ ਦੁਖੀ ਸੀ, ਇੱਕ ਇੱਕ ਮੈਂਬਰ ਇਸ ਤੋਂ ਦੁਖੀ ਸੀਗਾ ਕਿ ਜਿੱਦਾਂ ਜਿਹੜੀ ਇਹਦੀ ਭਾਸ਼ਾ ਬੋਲਦਾ ਹੁੰਦਾ ਸੀ।
ਅੱਛਾ।
ਮੈਂ ਤੇ ਇਹਨੂੰ ਡੱਕ ਡੱਕ ਕੇ ਰੱਖਦੀ ਹੁੰਦੀ ਸੀ, ਨਹੀਂ ਪ੍ਰਧਾਨ ਆਪਣੇ ਨਾਂ ਧਾਮੀ ਸਾਹਿਬ ਇੱਦਾਂ ਦਾ ਨਾ ਬੋਲਿਆ ਕਰੋ ਤੁਸੀਂ।
ਅੱਛਾ ਅੱਛਾ। ਹੂੰ।
ਪਰ ਮੈਨੂੰ ਅਫਸੋਸ ਇਸ ਕਰਕੇ ਮੇਰੀ ਨਿੱਝ ਨੂੰ ਨਾ ਦੇਖੋ, ਨਿੱਝ ਦੀ ਗੱਲ ਜਿਹੜੀ ਹੈ, ਕਿਉਂਕਿ ਇਹਨਾਂ ਨੂੰ ਇਹ ਤੇ ਮੇਰੀਆਂ ਮੇਰੀਆਂ ਸਿਧਾਂਤ ਦੀਆਂ ਕੀਤੀਆਂ ਗੱਲਾਂ ਜਿਹੜੀਆਂ, ਮੈਂ ਪਰੰਪਰਾ ਦੀ ਗੱਲ ਕਰਦੀ, ਮਰਿਆਦਾ ਦੀ ਗੱਲ ਕਰਦੀ, ਮੈਂ ਸ਼੍ਰੋਮਣੀ ਕਮੇਟੀ ਆਜ਼ਾਦ ਹਸਤੀ ਦੀ ਗੱਲ ਕਰਦੀ ਹਾਂ, ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਹੋਂਦ ਦੀ ਗੱਲ ਕਰਦੀ ਹਾਂ, ਮੈਂ ਸ਼੍ਰੋਮਣੀ Akalidal ਦੀ ਮਜ਼ਬੂਤੀ ਦੀ ਗੱਲ ਕਰਦੀ ਹਾਂ, ਉਹਦੀਆਂ ਪਰੰਪਰਾਵਾਂ ਦੀ ਗੱਲ ਕਰਦੀ ਹਾਂ, ਉਹਦੀ ਇਤਿਹਾਸ ਦੀ ਗੱਲ ਕਰਦੀ ਹਾਂ।
ਹੂੰ। ਜੀ। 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 ਜੀ।
ਉਹਨਾਂ ਤੋਂ ਇਹ ਬੁਖਲਾਏ ਹੋਏ ਹੈ, ਉਹਨਾਂ ਨੂੰ ਤੇ ਅੰਦਰ ਕੂੜ ਕਿਸ ਤਰ੍ਹਾਂ ਨਿਕਲਿਆ। ਤੁਸੀਂ ਇਹ ਦੇਖੋ ਕਿ ਜਿਸ ਤਰ੍ਹਾਂ ਬਾਣੀ ਵਿੱਚ ਲਿਖਿਆ ਨਾ, ਜੋ ਪਾਵੈ ਭਾਂਡੇ ਵਿੱਚ ਵਸਤ ਸੋ ਨਿਕਲੈ, ਕਿਆ ਕੋਈ ਕਰੇ ਵਿਚਾਰਾ।
ਜੀ। ਹੂੰ ਹੂੰ ਹੂੰ। ਜੀ। ਜੀ।
ਤੇ ਇਹ ਬਾਣੀ ਦੇ ਸ਼ਬਦ ਹੈ ਕਿ ਇਹ ਭਾਂਡਾ ਤੇ ਛੋਟਾ ਸੀ, ਇਹਨੂੰ ਜਗ੍ਹਾ ਬੜੀ ਵੱਡੀ ਦੇ ਦਿੱਤੀ ਹੈ।
ਹੂੰ ਹੂੰ।
ਇਹਦੇ ਭਾਂਡੇ ਵਿੱਚ ਇਸ ਜਗ੍ਹਾ ਦੇ ਯੋਗ ਕੋਈ ਸ਼ਬਦ ਹੀ ਨਹੀਂ ਹੈਗੇ, ਕੋਈ ਇਹਦੀ ਲਿਆਕਤ ਹੀ ਨਹੀਂ ਹੈਗੀ, ਇਹਨੂੰ ਪਤਾ ਹੀ ਨਹੀਂ ਹੈਗਾ ਕਿ ਇਹ ਤਾਂ ਨਹੀਂ ਕਿ
ਹੂੰ ਹੂੰ। ਹਾਂਜੀ। ਵੈਸੇ ਇਹ ਤਾਂ ਨਾਲੇ ਇਕੱਲਾ ਇਕੱਲਾ ਸਿੱਖਾਂ ਦਾ ਮਸਲਾ ਨਹੀਂ, ਇਹ ਤਾਂ ਔਰਤ ਵੈਸੇ ਹੀ ਮਤਲਬ ਹਰ ਇੱਕ ਨੂੰ ਹੀ, ਇਕੱਲਾ ਇਹ ਨਹੀਂ ਕਿ ਸਿੱਖਾਂ ਨੂੰ ਮਾੜੀ ਗੱਲ ਲੱਗੀ ਇਹ, ਇਹ ਤਾਂ ਭਾਵੇਂ ਕਿ ਸਿੱਖ ਹੋਵੇ ਗੈਰ ਸਿੱਖ।
ਹਾਂ ਇਹ ਤਾਂ ਹਰ ਵਿਅਕਤੀ ਨੇ ਮਹਿਸੂਸ ਕੀਤਾ, ਹਰ ਵਿਅਕਤੀ ਨੇ।
ਹਾਂਜੀ ਹਾਂਜੀ।
ਤੇ ਮੈਨੂੰ ਤੇ ਇਹ ਹੈਗਾ ਕਿ ਮੈਨੂੰ ਕਈ ਅੱਗੇ ਦੱਸਦੇ ਹੁੰਦੇ ਸੀਗੇ ਵੀ ਬੀਬੀ ਜੀ ਜਦੋਂ ਅਸੀਂ ਗੱਲਾਂ ਗੁੱਲਾਂ ਕਰਦੇ ਆ ਨਾ, ਇਹ ਲਾਂਡਰਾਂ ਬਾਰੇ ਇੱਦਾਂ ਬੋਲਦਾ ਹੈ, ਇਹ ਬੀਬੀ ਦਿੱਲੀ ਵਾਲੀ ਬਾਰੇ ਇਸ ਤਰ੍ਹਾਂ ਬੋਲਦਾ, ਇਹ ਬੀਬੀ ਹਰਜਿੰਦਰ ਕੌਰ ਬਾਰੇ ਇਸ ਤਰ੍ਹਾਂ ਕਹਿੰਦਾ, ਇਹ ਫਲਾਨੇ, ਮਤਲਬ ਵੱਖ ਵੱਖ ਨਾਂ ਲੈ ਲੈ ਕੇ ਮੈਨੂੰ ਕਹਿੰਦੇ ਸੀ ਲੋਕੀ।
ਹੂੰ ਹੂੰ। ਹੂੰ ਹੂੰ। ਹੂੰ।
ਮੈਂ ਕਹਿਣਾ ਨਹੀਂ, ਇਹ ਲੋਕੀ ਚੁਗਲੀਆਂ ਕਰਦੇ ਹੁੰਦੇ ਆ, ਕੋਈ ਗੱਲ ਨਹੀਂ, ਆਪਾਂ ਨੂੰ ਸੁਣਨ ਦੀ ਲੋੜ ਨਹੀਂ।
ਹੂੰ ਹੂੰ। ਹੂੰ।
ਔਰ ਤੁਹਾਡੇ ਬਾਰੇ ਇਸ ਤਰ੍ਹਾਂ ਕਹਿੰਦੇ ਆ ਫਲਾਨੀ ਗੱਲ। ਮੈਂ ਕਿਹਾ ਮੇਰੀ ਸਿਹਤ 'ਤੇ ਕੀ ਅਸਰ ਹੈ, ਮੈਨੂੰ ਜੋ ਮਰਜ਼ੀ ਕੋਈ ਕਹੀ ਜਾਵੇ, ਪਰ ਦੁੱਖ ਦੀ ਗੱਲ ਹੈ, ਅੱਗੇ ਤੇ ਉਹਲੇ ਕਹਿੰਦਾ ਹੋਏਗਾ, ਪਰ ਅੱਜ ਤੇ ਸ਼ਰੇਆਮ ਦੁਨੀਆ ਦੇ ਵਿੱਚ ਜਿਹੜੀ ਇਹਨੇ ਆਪਣਾ ਆਪਣੀ ਸੋਚ ਦਾ ਪ੍ਰਗਟਾਵਾ ਕੀਤਾ ਹੈ, ਜਿਸ ਔਰਤ ਜਾਤੀ ਨੂੰ ਗੁਰੂ ਨਾਨਕ ਸਾਹਿਬ ਨੇ ਬਰਾਬਰ ਦਾ ਸਨਮਾਨ ਦੇ ਕੇ ਐਡੇ ਵੱਡੇ ਬਾਣੀ ਰਾਹੀਂ ਸ਼ਬਦ ਜਿਹੜੇ ਹੈ ਇਹਨੂੰ ਸਨਮਾਨਯੋਗ ਦਿੱਤੇ ਹੈ, ਉਸ ਔਰਤ ਦੀ ਇਹਦੇ ਅੰਦਰ ਕੀ ਸੋਚ ਹੈ?
ਹੂੰ ਹੂੰ ਹੂੰ। ਹੂੰ ਹੂੰ। ਜੀ ਜੀ। ਜੀ।
ਮੈਨੂੰ ਤਾਂ ਇਸ ਤਰ੍ਹਾਂ ਲੱਗਦਾ ਕਿ ਜਿਹੜਾ ਘਰ ਵਿੱਚ ਵਰਤਾਓ ਕਰਦਾ ਹੋਏਗਾ ਆਪਣੀ ਭੈਣ ਨੂੰ, ਆਪਣੀ ਮਾਂ ਨੂੰ, ਆਪਣੀ ਧੀ ਨੂੰ, ਆਪਣੀ ਪਤਨੀ ਨੂੰ ਵੀ ਇਹਨਾਂ ਸ਼ਬਦਾਂ ਨਾਲ ਹੀ ਬੋਲਦਾ ਹੋਏਗਾ, ਕਿਉਂਕਿ ਜੋ ਘਰ ਵਿੱਚ ਬੋਲੇਗਾ ਉਹੀ ਬਾਹਰ ਬੋਲੇਗਾ ਨਾ, ਬਾਹਰ ਨਿਕਲੇ ਹੁੰਦਾ।
ਕੀ ਆਪਾਂ ਹੁਣ ਹੂੰ। ਹਾਂ ਤਾਂ ਹੈ ਤਾਂ ਸੋਚ। ਹੂੰ ਹੂੰ। ਕੀ ਆਪਾਂ ਹੁਣ ਕੀ ਥੋੜੀ ਕੀ ਸੋਚਦੇ ਹੋ ਕੀ ਹੋਣਾ ਚਾਹੀਦਾ ਇਹਨੂੰ?
ਤੇ ਮੈਂ ਤੇ ਇੱਕੋ ਹੀ ਗੱਲ ਸੋਚਦੀ ਹਾਂ ਕਿ ਕੌਮ ਨੂੰ ਇਹ ਫੈਸਲਾ ਕਰਨਾ ਚਾਹੀਦਾ ਹੈ, ਜੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਲਿਖ ਕੇ ਦੇ ਕੇ ਆਏ ਹੈ, ਉਹਨਾਂ ਨੂੰ ਇਹ ਫੈਸਲਾ ਕਰਨਾ ਚਾਹੀਦਾ ਕਿ ਕੀ ਇਹੋ ਜਿਹਾ ਵਿਅਕਤੀ, ਇਹੋ ਜਿਹਾ ਮਨੁੱਖ ਉਸ ਪਦਵੀ ਦੇ ਯੋਗ ਹੈ?
ਹੂੰ। ਪੋਸਟ ਹਾਂ ਹਾਂ ਹਾਂ
ਵਿਰਸਾ ਸਿੰਘ ਵਲਟੋਹੇ ਨੇ ਟੈਲੀਫੋਨ ਤੇ ਹੀ ਫੋਨ ਕੀਤੇ ਸੀ ਨਾ ਇਹਨਾਂ ਨੂੰ, ਤੇ ਮੈਨੂੰ ਤਾਂ ਪਤਾ ਨਹੀਂ, ਨਾ ਕਿਸੇ ਨੂੰ ਪਤਾ ਸੀ ਕੀ ਕਿਹਾ ਕੀ ਨਹੀਂ ਕਿਹਾ।
ਹਾਂਜੀ ਹਾਂਜੀ ਹਾਂਜੀ।
ਤੇ ਉਹਨੂੰ ਪਾਰਟੀ ਚੋਂ ਦਸ ਸਾਲ ਲਈ ਕੱਢ ਦਿੱਤਾ ਸੀਗਾ ਕਿ ਇਹਨੇ ਸਾਨੂੰ ਟੈਲੀਫੋਨ ਤੇ ਅਪਸ਼ਬਦ ਬੋਲੇ।
ਹਾਂ ਹਾਂ ਹਾਂ, ਇਹ ਤਾਂ ਹੁਣ ਪਬਲਿਕ ਹੋ ਗਿਆ।
ਤੇ ਜੇ ਫਿਰ ਸਿੰਘ ਸਾਹਿਬਾਨਾਂ ਨੂੰ ਅਪਸ਼ਬਦ ਬੋਲੇ ਹੈ ਤੇ ਦਸ ਸਾਲ ਦੀ ਪਾਰਟੀ ਚੋਂ ਕੱਢਿਆ ਸੀ, ਹੁਣ ਸਿੰਘ ਸਾਹਿਬ ਦੇ ਕੋਲ ਮਸਲਾ ਗਿਆ, ਮੈਂ ਸਮਝੀ ਸਿੰਘ ਸਾਹਿਬ ਨੂੰ ਫਿਰ ਉਸੇ ਸ਼ਬਦਾਂ ਦੇ ਨਾਲ ਇੱਥੇ ਲੈਣਾ, ਜਿਹੜਾ ਮੰਨ ਗਿਆ ਕਿ ਮੈਂ ਕਿਹਾ।
ਹੂੰ ਹਾਂ, ਉਹ ਤਾਂ ਮੰਨ ਗਏ, ਉਹ ਤਾਂ ਉਹਨਾਂ ਨੇ ਮਾਫੀ ਮੰਗੀ ਹੈ ਪਬਲਿਕ
ਨਹੀਂ, ਮਾਫੀ ਦੀ ਨਹੀਂ ਗੱਲ ਹੁੰਦੀ, ਗੱਲ ਤੇ ਮੰਨ ਤੇ ਗਿਆ ਨਾ ਕਿ ਮੈਂ ਕੀਤਾ, ਮੈਂ ਕਿਹਾ।
ਹੂੰ, ਮੰਨ ਗਿਆ, ਬਿਲਕੁਲ ਮੰਨ ਗਏ। ਹਾਂਜੀ ਹਾਂਜੀ।
ਇੱਕ ਇੱਕ ਗੱਲ ਇੱਥੇ ਬੜੀ ਇਹਨੇ ਘੋਟਾ ਲਾਇਆ ਹੋਇਆ, ਜਾਣੇ ਅਣਜਾਣੇ, ਜਾਣੇ ਅਣਜਾਣੇ।
ਹੂੰ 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 ਹੂੰ
ਇਹਦਾ ਇਹਦੇ ਜਾਣ ਕੇ ਗਾਲ ਕੱਢੀ ਤੂੰ, ਅਣਜਾਣੇ ਕਿੱਥੋਂ ਹੋ ਗਿਆ?
ਹੂੰ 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 ਹੂੰ
ਜਦੋਂ ਤੈਨੂੰ ਪੁੱਛ ਰਿਹਾ ਕਿ Bibi Jagir Kaur ਨੇ ਕਿਹਾ, ਪੱਤਰਕਾਰ ਦੀ ਗੱਲ ਹੋਈ ਸੀ, ਮੈਨੂੰ ਵੀ ਉਹਨੇ ਫੋਨ ਕੀਤਾ, ਮੈਨੂੰ ਤਾਂ ਇਹ ਵੀ ਨਹੀਂ ਪਤਾ ਵੀ ਰਿਕਾਰਡਿੰਗ ਕਰ ਰਹੇ ਆ।
ਹੂੰ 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 ਹੂੰ
ਮੈਂ ਸੀਗਾ ਉਹਨੂੰ ਕਿਹਾ, ਮੈਂ ਕਿਹਾ ਜੀ ਦੇਖੋ, ਪੰਜ ਸਿੰਘ ਸਾਹਿਬਾਨ ਜੋ ਫੈਸਲਾ ਕਰਦੇ ਗੁਰਮਤਾ, ਉਹ ਬਦਲਿਆ ਨਹੀਂ ਜਾ ਸਕਦਾ, ਉਹ ਇਨ ਬਿਨ ਲਾਗੂ ਹੋਣਾ ਚਾਹੀਦਾ, ਤਾਂ ਕਿਤੇ ਕੌਮ ਇਕੱਠੀ ਹੋਏਗੀ।
ਹੂੰ ਹੂੰ ਜੀ ਹਾਂਜੀ।
ਤੇ ਜੇ ਅਸੀਂ ਉਹ ਤੋਂ ਬੇਮੁਖ ਹੋ ਜਾਂਗੇ, ਭਗੌੜੇ ਹੋ ਜਾਂਗੇ, ਅਸੀਂ ਹੁਕਮ ਅਦੂਲੀ ਕਰਾਂਗੇ ਤੇ ਅਸੀਂ ਸਿੱਖਾਂ ਦੇ ਵਿੱਚ ਪ੍ਰਵਾਨ ਨਹੀਂ ਹੋਣਾ।
ਹਾਂ ਹਾਂ ਹੂੰ ਹੂੰ ਜੀ।
ਤੇ ਫਿਰ ਉਹ ਕਹਿਣ ਲੱਗੇ ਕਿ ਇਹਨਾਂ ਨੇ ਵੀਹ ਤਰੀਕ ਕਿੱਦਾਂ ਦੇ ਦਿੱਤੀ? ਮੈਂ ਕਿਹਾ ਜੀ ਪਤਾ ਨਹੀਂ, ਧਾਮੀ ਸਾਹਿਬ ਉੱਥੇ ਗਏ ਨੇ ਤੇ ਉਹ ਜਾ ਕੇ ਕਹੇ, ਤੇ ਨਾ ਕੋਈ ਚਿੱਠੀ ਨਿਕਲੀ ਹੈ, ਨਾ ਅਖਬਾਰ 'ਚ ਖਬਰ ਆਈ ਹੈ ਸਿੰਘ ਸਾਹਿਬ ਜੀ ਦੀ, ਨਾ ਕੋਈ ਹੁਕਮਨਾਮਾ ਆਇਆ ਨਵਾਂ, ਤੇ ਨਾ ਪੰਜ ਸਿੰਘ ਸਾਹਿਬਾਨਾਂ ਨੇ ਮੀਟਿੰਗ ਕੀਤੀ ਹੈ।
ਹਾਂ ਹਾਂ ਹੂੰ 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 ਹਾਂ ਹਾਂ ਹਾਂ
ਉਹ ਤੇ ਇਹਨਾਂ ਨੇ ਕਰਾਇਆ ਉੱਥੇ ਜਾ ਕੇ, ਤਰੀਕ ਦੀ ਤਬਦੀਲੀ ਕੀਤੀ ਹੈ, ਕਹਿ ਕੇ ਆ ਗਏ ਹੈ।
ਹੂੰ ਹੂੰ ਹੂੰ
ਤੇ ਇਹਨੂੰ ਉਹਨੇ ਇਹ ਪੁੱਛ ਬੈਠੇ ਕਿ Bibi Jagir Kaur ਕਹਿੰਦੇ ਆ ਕਿ ਤੂੰ ਬਸ ਆਹੀ ਗੱਲ ਉਹਨੇ ਪੁੱਛੀ, ਤੇ ਇਹਨੂੰ ਇੰਨੀ ਜੇ ਝੂਠ ਹੀ ਬੋਲਣਾ ਸੀ ਤੇ ਕਹਿ ਦਿੰਦਾ ਮੈਨੂੰ ਪਤਾ ਹੀ ਨਹੀਂ।
ਹੂੰ ਆ ਤੁਸੀਂ ਕਰਵਾਏ। ਹਾਂ, ਇੰਨੀ ਗੱਲ। ਹਾਂ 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 ਹੂੰ ਹੂੰ
ਜੇ ਝੂਠ ਹੀ ਬੋਲਣਾ ਸੀ ਇਹਨੂੰ ਕਹਿ ਦੇਣਾ ਚਾਹੀਦਾ ਸੀ ਕਿ ਮੈਨੂੰ ਤਾਂ ਪਤਾ ਨਹੀਂ, ਬੀਬੀ ਨੂੰ ਭੁਲੇਖਾ ਲੱਗ ਗਿਆ।
ਹੂੰ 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 ਬਿਲਕੁਲ ਲੱਗਾ ਜਦ ਨਾ ਹੀ ਕਹਦੇ ਵੀ ਨਹੀਂ ਇਹੋ ਜਿਹੀ ਗੱਲ ਨਹੀਂ ਆਪਣੇ।
ਜੇ ਹਾਂ ਐਸੀ ਗੱਲ ਨਹੀਂ ਹੈਗੀ, ਮੈਂ ਤੇ ਕਿਹਾ ਨਹੀਂ ਹੈਗਾ, ਚਲ ਝੂਠ ਬੋਲਣਾ ਹੀ ਸੀਗਾ ਇਹਨੇ, ਤੇ ਏਦਾਂ ਬੋਲ ਦਿੰਦੇ।
ਹੂੰ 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 ਹੂੰ
ਸੋ ਇਸ ਕਰਕੇ ਮੈਂ ਸਮਝਦੀ ਇਹਦੀ ਜਿਹੜੀ ਅੱਜ ਦੁਨੀਆ ਦੇ ਲੋਕਾਂ ਨੂੰ ਜੋ ਇਹਦੀ ਔਕਾਤ ਸੀ ਉਹਦਾ ਪਤਾ ਲੱਗ ਗਿਆ।
ਤੇ ਹੁਣ ਕਹਿੰਦੇ ਵੀ ਇਸ ਤੋਂ ਵੀ ਤੁਸੀਂ ਕੀ ਚਾਹੁੰਦੇ ਵੀ ਅਸਤੀਫਾ ਦੇਵੇ ਇਸ ਅਹੁਦੇ ਤੋਂ?
ਅਸਤੀਫਾ ਜੀ ਮੈਂ ਤਾਂ ਕਹਿੰਦੀ ਹਾਂ ਕਿ ਪਾਰਟੀ ਅੱਜ ਮਰੀ ਹੈ,
ਹਾਂ ਹਾਂ ਹੂੰ
ਅੱਜ ਸ਼੍ਰੋਮਣੀ Akalidal ਨੂੰ ਨਹੀਂ ਪਤਾ।
ਹੂੰ ਹੂੰ
ਜਦੋਂ ਹੋਰ ਕੋਈ ਗੱਲ ਹੁੰਦੀ ਸੀ ਉਦੋਂ ਤੇ ਬੜੇ ਚੱਕਦੇ ਸੀਗੇ, ਅੱਜ ਕਿਸੇ ਦੇ ਮੂੰਹੋਂ ਵੀ ਨਹੀਂ ਨਿਕਲੀ ਗੱਲ।
ਹੂੰ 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 ਹੂੰ
ਅੱਜ ਅੱਜ ਇਹਨਾਂ ਦਾ I T wing ਕਿੱਥੇ ਗਿਆ?
ਹੂੰ ਹੂੰ ਹੂੰ
ਚੌੜਾ ਸਾਹਿਬ ਨੇ ਗੋਲੀ ਚਲਾਈ, ਅਸੀਂ ਇੱਕਦਮ ਉਹਦੀ ਨਿੰਦਾ ਕੀਤੀ ਹੈ, ਮੈਂ ਵੀਡੀਓ ਪਾਈ ਹੈ, ਮੈਂ ਉਹਦੇ ਤੇ ਅਫਸੋਸ ਪ੍ਰਗਟ ਕੀਤਾ ਔਰ ਮੈਂ ਇੰਟਰਵਿਊ ਵੀ ਦਿੱਤੀਆਂ।
ਹੂੰ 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 ਹਾਂਜੀ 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 ਹਾਂਜੀ। ਹਾਂ ਹਾਂ ਬਿਲਕੁਲ ਤੁਸੀਂ ਬੋਲੇ।
ਤੇ ਅੱਜ ਅੱਜ ਵੀ Akalidal ਨੂੰ ਨਹੀਂ ਪਤਾ ਵੀ ਕਿਸ ਕਿਸ ਕਿਰਦਾਰ ਦਾ ਬੰਦਾ ਉੱਥੇ ਪ੍ਰਧਾਨ ਹੋਣਾ ਚਾਹੀਦਾ। ਤਾਂ ਹੀ ਮੈਂ ਚੋਣ ਲੜਦੀ ਸੀ, ਮੈਂ ਲੋਕਾਂ ਨੂੰ ਕਹਿੰਦੀ ਸੀਗੀ ਕਿ ਇਹ ਇਸਦਾ ਕਿਰਦਾਰ ਨਹੀਂ ਹੈਗਾ ਇਸ ਸਥਾਨ ਤੇ ਬੈਠਣ ਦਾ।
ਹੂੰ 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 ਹੂੰ। ਅੱਛਾ, ਵੂਮਨ ਕਮਿਸ਼ਨ ਨੇ ਪਤਾ ਲੱਗਿਆ ਵੀ ਉਹ ਵੀ ਉਹਨਾਂ ਨੇ ਵੀ ਨੋਟਿਸ ਸੂਓ ਮੋਟੋ ਲਿਆ, ਪੰਜਾਬ ਜਿਹੜਾ ਵੂਮਨ ਕਮਿਸ਼ਨ ਹੈ, ਉਹਨਾਂ ਨੇ ਉਹਨਾਂ ਨੇ ਪ੍ਰੈਸ ਕਾਨਫਰੰਸ ਵੀ ਰੱਖੀ ਹੈ ਤੇ ਉਹਦਾ ਤੁਹਾਡੇ
ਆਹ ਮੇਰੇ ਕੋਲ ਖਬਰ ਆ ਰਹੀ ਹੈ ਜੀ। ਨਹੀਂ, ਵੂਮਨ ਕਮਿਸ਼ਨ ਦਾ ਵੂਮਨ ਕਮਿਸ਼ਨ ਦਾ ਫਰਜ਼ ਬਣਦਾ ਜੀ ਜੇ ਪੰਜਾਬ ਦੇ ਵਿੱਚ।
ਮਤਲਬ ਤੁਸੀਂ ਤਾਂ ਨਹੀਂ, ਉਹ ਤਾਂ ਆਪਣੇ ਆਪ ਲਿਆ ਉਹਨਾਂ ਨੇ, ਤੁਸੀਂ ਤਾਂ ਨਹੀਂ ਉਹਨਾਂ
ਨਹੀਂ, ਮੈਨੂੰ ਮੈਂ ਨਹੀਂ ਜੀ ਦਰਖਾਸਤ ਦਿੱਤੀ ਹੈ ਜੇ, ਮੈਂ ਤੇ ਕੀ ਨਾਮ ਹੈ ਇਹ ਸਮਝਦੀ ਹਾਂ ਕਿ ਉਹਦੀ ਡਿਊਟੀ ਹੈ, ਉਹਦੀ ਡਿਊਟੀ।
ਤੁਸੀਂ ਅਜੇ ਤੁਸੀਂ ਤਾਂ ਅਜੇ ਕਿਤੇ ਨਹੀਂ ਕਿਤੇ ਨਹੀਂ ਦਿੱਤੀ, ਤੁਸੀਂ ਤਾਂ ਦਰਖਾਸਤ ਕਿਤੇ ਵੀ ਨਹੀਂ ਦਿੱਤੀ।
ਨਹੀਂ, ਮੈਂ ਮੈਂ ਕਿਸੇ ਨੂੰ ਨਹੀਂ, ਮੈਂ ਕਿਸੇ ਨੂੰ ਨਹੀਂ ਦਿੱਤੀ, ਨਾ ਜੇ ਸ਼੍ਰੀ ਅਕਾਲ ਤਖਤ ਸਾਹਿਬ ਤੇ, ਸ਼੍ਰੀ ਅਕਾਲ ਤਖਤ ਸਾਹਿਬ ਤੇ ਵੀ ਇਹੀ ਦੇ ਕੇ ਆਏ ਆ ਆਪ, ਤੇ ਉੱਥੇ ਵੀ ਉਹ ਦੇ ਕੇ ਆਏ ਆ।
ਜੀ। ਠੀਕ ਹੈ, ਠੀਕ ਹੈ, ਹੂੰ, ਠੀਕ ਹੈ।
ਮੈਂ ਤਾਂ ਤੁਹਾਡੇ ਨਾਲ ਪਹਿਲੀ ਵਾਰੀ ਸਮਝੋ, ਇੱਕ ਦੋ ਵਾਰੀ ਮੈਨੂੰ ਹੋਰ ਪੁੱਛਿਆ, ਮੈਂ ਤੁਹਾਡੇ ਨਾਲ ਹੀ ਗੱਲ ਕਰ ਰਹੀ ਹਾਂ।
ਜੀ ਜੀ ਜੀ। ਬਹੁਤ ਮਿਹਰਬਾਨੀ।
ਪਰ ਵੂਮਨ ਕਮਿਸ਼ਨ ਦੀ ਜੇ ਡਿਊਟੀ ਉਹਨੂੰ ਪੂਰੀ ਕਰਨੀ ਚਾਹੀਦੀ ਹੈ। ਪਹਿਲਾ ਸਵਾਲ ਪਹਿਲਾਂ ਤੁਸੀਂ ਮੈਨੂੰ ਪੁੱਛਿਆ, ਮੈਨੂੰ ਅਜੇ ਤੱਕ ਨਹੀਂ ਕਿਸੇ ਨੇ ਪੁੱਛਿਆ ਸੀਗਾ, ਕਿਉਂਕਿ ਲੋਕਾਂ ਨੇ ਆਪਣੇ ਆਪ ਵੀ ਬੜਾ ਮਹਿਸੂਸ ਕੀਤਾ, ਸਾਰੇ ਚੈਨਲਾਂ ਤੇ ਚੱਲ ਰਿਹਾ ਸਾਰਾ ਕੁਛ, ਤੇ ਉਹਨਾਂ ਨੇ ਆਪ ਹੀ ਮਹਿਸੂਸ ਬੜਾ ਕੀਤਾ ਕਿ ਬਹੁਤ ਗਲਤ ਹੈ।
ਨਹੀਂ ਨਹੀਂ, ਹੂੰ, ਹਾਂਜੀ ਹਾਂਜੀ ਹਾਂਜੀ। ਹਾਂ ਹਾਂ। ਜੀ ਜੀ। ਹੂੰ ਹੂੰ ਹੂੰ, ਉਹ ਤਾਂ ਹੈ, ਤਾਂ ਬੜੇ ਬੜਾ।
ਉਹਦੇ ਸ਼ਬਦ ਵੀ ਨਹੀਂ ਬੋਲ ਸਕੇ ਕਿ ਜਿਹੜੇ ਸ਼ਬਦ ਇਹਨੇ ਬੋਲੇ। ਜੇ ਤੁਸੀਂ ਮੀਡੀਏ ਵਾਲੇ ਕੋਈ ਸ਼ਬਦ ਨਹੀਂ ਬੋਲ ਸਕਦੇ,
ਹਾਂ, ਉਹਦਾ ਅਸੀਂ ਤਾਂ ਸੁਣਾ ਅਸੀਂ ਤਾਂ ਉਹ ਆਡੀਓ ਸੁਣਾਈ ਵੀ ਨਹੀਂ, ਮੈਨੂੰ ਤਾਂ ਐਂ ਲੱਗਿਆ ਵੀ ਸੁਣਾਉਣ ਸੁਣਾਉਣੇ ਉਹਨੂੰ ਵੀ ਜੀ ਨਹੀਂ ਕਰਿਆ।
ਹਾਂ, ਤੇ ਉਹ ਕੋਈ ਵੀ ਇਨਸਾਨ ਸਾਡੇ ਜਿਹੜੇ ਕਹਿੰਦੇ, ਉਹ ਕਹਿੰਦੇ ਬੀਬੀ ਜੀ ਸਾਨੂੰ ਤੇ ਇਹ ਸ਼ਰਮ ਆਉਂਦੀ ਵੀ ਤੁਹਾਡੇ ਨਾਲ ਗੱਲ ਕੀ ਕਰੀਏ ਅਸੀਂ।
ਹੂੰ। ਹਾਂ, ਉਹੀ ਨਾ, ਅਸੀਂ ਤਾਂ
ਤੁਸੀਂ ਇੰਨਾ ਜੇ ਮਹਿਸੂਸ ਕਰ ਰਹੇ ਹੈ, ਇਹਦਾ ਮਤਲਬ ਇੰਨੀਆਂ ਭਾਵਨਾਵਾਂ ਠੇਸ ਪਹੁੰਚੀ ਹੈ, ਤੇ ਹੁਣ ਯੋਗ ਹੈ ਉੱਥੇ ਬੈਠਣ ਦਾ?
ਹੂੰ, ਹਾਂ ਹਾਂ ਜੀ। ਹੂੰ। ਚਲੋ, ਬਹੁਤ ਮਿਹਰਬਾਨੀ ਬੀਬੀ ਜੀ, ਬੜਾ ਹੈਗੀ ਤਾਂ ਦੁੱਖ ਵਾਲੀ ਗੱਲ, ਅਫਸੋਸ ਵਾਲੀ ਗੱਲ।
ਐਕਸ਼ਨ ਲੈਣਾ ਚਾਹੀਦਾ।
ਚਲੋ ਦੇਖਦੇ ਹਾਂ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕੀ।
ਸਿਰਫ ਦੁੱਖ ਦੀ ਗੱਲ ਇਹ ਹੈ ਕਿ ਔਰਤਾਂ ਕਿਵੇਂ ਨਿਕਲਣਗੀਆਂ ਸਮਾਜ ਵਿੱਚ, ਕਿਹੜੀ ਰਾਜਨੀਤੀ ਕਰਨਗੀਆਂ?
ਹਾਂ ਹਾਂ, ਗੱਲ ਤਾਂ ਉਹ ਤੁਹਾਡੀ ਹਾਂ, Bibi Jagir Kaur ਦਾ ਮਸਲਾ ਨਹੀਂ ਇਕੱਲਾ।
ਹਾਂ, ਗੱਲ ਔਰਤ ਦੀ ਆਜ਼ਾਦੀ ਦੀ ਗੱਲ ਹੈ, ਔਰਤ ਦੇ ਬਾਹਰ ਨਿਕਲਣ ਦੀ ਗੱਲ ਹੈ, ਔਰਤ ਦੇ ਕੰਮ ਕਰਨ ਦੀ ਗੱਲ ਹੈ, ਔਰਤ ਦੇ ਸਮਾਜ ਨੂੰ ਉੱਚਾ ਚੁੱਕਣ ਦੇ ਵਿੱਚ ਹਿੱਸਾ ਪਾਉਣ ਦੀ ਗੱਲ ਹੈ, ਰਾਜਨੀਤੀ 'ਚ ਜਾਣ ਦੀ ਗੱਲ ਹੈ।
ਹੂੰ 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 ਜੀ
ਮੈਂ ਤੇ ਡਾਂਗਾਂ ਇਹਨਾਂ ਦੇ, ਮੈਂ ਤੇ ਆਪਣੀ ਡਾਂਗ ਤਕੜੀ ਰੱਖੀ ਇਹਨਾਂ ਦੇ ਉੱਤੇ ਤੇ ਤੁਰੀ ਰਹੀ ਹੈ, ਪਰ ਗੱਲ ਇਹ ਹੈ ਕਿ ਇਹ ਲੋਕ ਕਿੱਥੇ ਨੇ?
ਜੀ ਜੀ ਜੀ।
ਔਰਤਾਂ ਨੂੰ ਕੁਚਲਣਾ ਚਾਹੁੰਦੇ ਆ।
ਜੀ।
ਇਹਨਾਂ ਤੇ ਉਹ ਉਸ ਸਮੇਂ ਦੀ ਗੱਲ ਕੀਤੀ ਤੇ ਔਰਤ ਨੂੰ ਪੈਰ ਦੀ ਜੁੱਤੀ ਕਹਿੰਦੇ ਸੀਗੇ।
ਹੂੰ ਹੂੰ ਹੂੰ।
ਇਹ ਸਮਝਣ ਨਾ, ਇਹ ਔਰਤ ਹੁਣ ਜਾਗਰੂਕ ਹੈ, ਉਹ ਆਪਣੇ ਹੱਕ ਲੈਣਾ ਜਾਣਦੀ ਹੈ।
ਆ ਹੁਣ ਤਾਂ ਜੀ ਜੀ। ਚਲੋ, ਬਹੁਤ ਮਿਹਰਬਾਨੀ, ਤੁਸੀਂ ਇਹ ਗੱਲਬਾਤ ਕੀਤੀ ਤੇ ਉਮੀਦ ਹੈ ਕਿ ਜ਼ਰੂਰ ਕੋਈ ਢੁਕਵੀਂ ਕਾਰਵਾਈ ਹੋਏਗੀ ਇਹਦੇ 'ਚ। ਜੀ, ਸ਼ੁਕਰੀਆ ਜੀ, ਬਹੁਤ ਮਿਹਰਬਾਨੀ, thank you.
ਠੀਕ ਠੀਕ।